Bathinda ਦੇ ਬਾਬਾ ਫਰੀਦ ਨਗਰ ਵਿਖੇ ਸ਼ੱਕੀ ਹਾਲਾਤਾਂ ਦੇ ਵਿੱਚ ਹੋਈ ਇੱਕ ਨਵਵਿਆਹੁਤਾ ਲੜਕੀ ਦੀ ਮੌਤ। ਪਰਿਵਾਰਕ ਮੈਂਬਰਾਂ ਨੇ ਸਹੁਰਾ ਪਰਿਵਾਰ ਤੇ ਲਗਾਏ ਕਤਲ ਕਰਨ ਦੇ ਦੋਸ਼। ਮਾਮਲਾ ਐਤਵਾਰ ਦੀ ਰਾਤ ਨੂੰ 8:30 ਵਜੇ ਦੇ ਲਗਭਗ ਦਾ। ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਲੰਟੀਅਰ ਯਾਦਵਿੰਦਰ ਕੰਗ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੇ ਪ੍ਰਧਾਨ ਨੂੰ ਸੂਚਨਾ ਆਈ ਕਿ ਬਾਬਾ ਫਰੀਦ ਨਗਰ ਵਿਖੇ ਇੱਕ ਸ਼ੱਕੀ ਹਾਲਾਤਾਂ ਦੇ ਵਿੱਚ ਇੱਕ ਲੜਕੀ ਦੀ ਮੌਤ ਹੋਈ ਹੈ, ਤਾਂ ਉਹਨਾਂ ਵੱਲੋਂ ਇਸ ਲੜਕੀ ਦੀ ਲਾਸ਼ ਨੂੰ Bathinda ਦੇ ਸਿਵਲ ਹਸਪਤਾਲ ਵਿਖੇ ਆਪਣਾ ਮੁਰਦਾ ਘਰ ਦੇ ਅੰਦਰ ਆਪਣਾ ਲਿਆਂਦਾ ਗਿਆ ਅਤੇ ਉੱਥੇ ਸਿਵਲ ਹਸਪਤਾਲ ਵਿਖੇ ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਇਹਨਾਂ ਵੱਲੋਂ ਸਾਡੇ ਤੋਂ ਪਹਿਲਾਂ ਤੋਂ ਹੀ ਸਾਡੀ ਲੜਕੀ ਨੂੰ ਆਪਣਾ ਤੰਗ ਪਰੇਸ਼ਾਨ ਵਿਆਪਕ ਕੀਤਾ ਜਾ ਰਿਹਾ ਸੀ ਤੇ ਸਾਡੇ ਤੋਂ ਦਹੇਜ ਦੀ ਮੰਗ ਕੀਤੀ ਜਾ ਰਹੀ ਸੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਸਹੁਰਾ ਪਰਿਵਾਰ ਤੇ ਕੁੜੀ ਨੂੰ ਆਪਣਾ ਮਾਰ ਦੇਣ ਦੇ ਦੋਸ਼ ਲਗਾਏ ਗਏ। ਬਾਕੀ ਇਹ ਸਾਰੇ ਮਾਮਲੇ ਦੀ ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਲੇਕਿਨ ਇੱਕ ਵਾਰੀ ਇਸ ਲੜਕੀ ਦੀ ਜਿਹੜੀ ਮੌਤ ਹੋ ਚੁੱਕੀ ਹੈ ਸ਼ੱਕੀ ਹਾਲਾਤਾਂ ਦੇ ਵਿੱਚ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਸਹੁਰਾ ਪਰਿਵਾਰ ਤੇ ਕਤਲ ਕਰਨ ਦੇ ਦੋਸ਼ ਲਗਾਏ ਹਨ।
ਕੀ ਨਾਮ ਹੈ ਤੁਹਾਡਾ ਤੇ ਕੀ
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ। ਮੇਰੀ ਮਾਸੀ ਦੀ ਲੜਕੀ ਸੀਗੀ।
ਕੀ ਹੋਇਆ ਮਾਮਲਾ ਜੀ?
ਜਦੋਂ ਅਸੀਂ ਪਹਿਲੇ ਦਿਨ ਸਮਾਨ ਛੱਡਣ ਆਏ ਸੀਗੇ ਨਾ, ਉਸ ਦਿਨ ਤੋਂ ਮੰਗਾਂ ਸ਼ੁਰੂ ਹੋ ਗਈਆਂ ਸੀਗੀਆਂ ਜੀ। ਠੀਕ ਹੈ ਜੀ।
ਕਿਸ ਤਰ੍ਹਾਂ ਦੀ ਮੰਗ ਸੀਗੀ?
ਮੰਗ ਸੀਗੀ ਜੀ, ਪਹਿਲੇ ਦਿਨ ਅਸੀਂ ਜਦੋਂ ਆ ਕੇ ਬੈਠੇ, ਇਹ ਬੰਦਾ ਸਾਨੂੰ ਕੋਈ ਚਾਹ ਪਾਣੀ ਨਹੀਂ ਪੁੱਛਿਆ ਜੀ। ਠੀਕ ਹੈ, ਜਿਹੜਾ ਸਮਾਨ ਆਇਆ ਸੀਗਾ, ਇਹ ਪਹਿਲਾਂ ਸਮਾਨ ਕੰਨੀ ਹੋ ਗਈ ਵੀ ਕੀ ਸਮਾਨ ਆਇਆ। ਜਿਹੜਾ ਸਮਾਨ ਆਇਆ ਵੀ ਲਾਹ ਕੇ ਪਹਿਲਾਂ ਕਮਰੇ 'ਚ ਰੱਖੋ, ਕੀ ਕੀ ਪਹੁੰਚਿਆ। ਉਸ ਤੋਂ ਬਾਅਦ ਇਹਦੇ ਵੱਡਾ ਭਰਾ ਜੀ, ਇੱਕ ਮੁੰਡੇ ਦਾ ਵੱਡਾ ਭਰਾ ਜਿਹੜਾ ਪੁਲਿਸ ਮੁਲਾਜ਼ਮ ਆ, ਉਹਦੀ ਮੰਗ ਸੀਗੀ ਵੀ ਪੈਲਸ ਕਿਹੜਾ ਕਰਿਆ, ਏਸੀ ਵਾਲਾ ਕਰਿਆ। ਅਸੀਂ ਕਿਹਾ ਵੀ ਤੁਸੀਂ ਸਾਨੂੰ ਪਹਿਲਾਂ ਮੰਗ ਨਹੀਂ ਦੱਸੀ, ਪਹਿਲਾਂ ਕਰਦੇ ਕਰ ਦਿੰਦੇ। ਠੀਕ ਹੈ, ਏਸੀ ਵਾਲਾ ਕਹਿੰਦੇ, ਏਸੀ ਵਾਲਾ ਕਰ ਦਿੰਦੇ। ਉਹ ਬੰਦਾ ਉਸੇ ਦਿਨ ਹੀ ਸਾਡੇ ਕੋਲ ਚਾਰ ਪੰਜ ਵਾਰੀ ਗੁੱਸੇ ਹੋ ਕੇ ਉੱਠ ਕੇ ਭੱਜ ਗਿਆ। ਮੈਂ ਕਿਹਾ ਪਹਿਲੇ ਦਿਨ ਅਸੀਂ ਉਹਨਾਂ ਦੇ ਘਰੇ ਆਏ, ਉਦੋਂ ਹੀ ਮੰਗਾਂ ਸ਼ੁਰੂ ਹੋ ਗਈਆਂ ਵੀ ਸਾਨੂੰ ਏਸੀ ਵਾਲਾ ਪੈਲਸ ਚਾਹੀਦਾ, ਸਾਨੂੰ ਆਹ ਚਾਹੀਦਾ। ਜਿਹੜੇ ਲੜਕੇ ਦਾ ਪਰਿਵਾਰ ਆ ਜੀ, ਜਮਾਂ ਵੈਸ਼ਨੂੰ ਪਰਿਵਾਰ ਆ, ਨਾ ਉਹ ਦਾਰੂ ਪੀਂਦੇ ਆ, ਨਾ ਮੀਟ ਖਾਂਦੇ ਆ। ਪਰ ਇਹਨਾਂ ਨੇ ਉਸੇ ਦਿਨ ਮੰਗ ਸ਼ੁਰੂ ਕਰ ਦਿੱਤੀ ਵੀ ਸਾਨੂੰ ਮੀਟ ਵੀ ਚਾਹੀਦਾ, ਸਾਨੂੰ ਦਾਰੂ ਵੀ ਚਾਹੀਦੀ। ਅਸੀਂ ਕੀ ਕੀਤਾ, ਸਾਡੇ ਸਾਰੇ ਲੜਕੇ ਬਾਬਾ ਇੱਕ ਪਾਸੇ, ਬਰਾਤ ਇੱਕ ਪਾਸੇ, ਅਸੀਂ ਦਾਰੂ ਤੇ ਜਿਹੜਾ ਮੀਟ ਵਾਲਾ ਇੱਕ ਪਾਸੇ ਕਰਤਾ ਵੀ ਤੁਸੀਂ ਭਾਈ ਉੱਧਰ ਆਪਦੇ ਦਾਰੂ ਪੀ ਲਓ, ਮੀਟ ਖਾ ਲਓ। ਲੜਕੇ ਪਰਿਵਾਰ ਇੱਕ ਪਾਸੇ, ਉੱਧਰ ਇਹਨਾਂ ਆਪਦਾ ਸਾਰਾ ਕੁਝ ਕੀਤਾ। ਠੀਕ ਆ, ਸ਼ੁਰੂ ਤੋਂ ਮੈਂ ਕਹਿਣ ਦੇ ਭਾਵ ਵੀ ਪਹਿਲੇ ਦਿਨ ਤੇ ਇਹਨਾਂ ਮੰਗਾਂ ਸ਼ੁਰੂ ਹੋ ਗਈਆਂ ਜੀ। ਹਾਲੇ ਵਿਆਹ ਨੂੰ 2-3 ਮਹੀਨੇ ਹੋਏ ਸੀਗੇ ਜੀ, ਆਹ ਤੁਹਾਡੇ ਸਾਹਮਣੇ ਆ ਵੀ ਇਹਨਾਂ ਨੇ ਕੀ ਕੀਤਾ ਬੰਦੇ ਨੇ।
ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਸੰਸਥਾ ਹੈ?
ਸਰ, ਮੇਰਾ ਨਾਮ ਯਾਦਵਿੰਦਰ ਕੰਗ ਹੈ। ਮੈਂ ਨੌਜਵਾਨ ਵੈਲਫੇਅਰ ਸੁਸਾਇਟੀ ਦਾ ਵਲੰਟੀਅਰ ਹਾਂ ਜੀ। ਸਾਡੇ ਐਮਰਜੈਂਸੀ ਨੰਬਰ 98724 6007 ਤੇ ਪ੍ਰਧਾਨ ਸ਼੍ਰੀ ਸੋਨੂ ਮਹੇਸ਼ਵਰੀ ਜੀ ਨੂੰ ਸੂਚਨਾ ਮਿਲੀ ਸੀ ਕਿ ਬਾਬਾ ਫਰੀਦ ਨਗਰ ਦੇ ਵਿੱਚ ਸ਼ੱਕੀ ਹਾਲਾਤਾਂ ਦੇ ਵਿੱਚ ਇੱਕ ਲੇਡੀ ਦੀ ਡੈਥ ਹੋ ਗਈ ਹੈ। ਤਾਂ ਸਾਡੀ ਐਮਰਜੈਂਸੀ ਟੀਮ ਨੇ ਮੌਕੇ ਤੇ ਜਾ ਕੇ, ਯਾਦਵਿੰਦਰ ਕੰਗ, ਗੌਤਮ ਸ਼ਰਮਾ, ਅਤੁਲ ਜੈਨ ਮੌਕੇ ਤੇ ਐਂਬੂਲੈਂਸ ਲੈ ਕੇ ਪਹੁੰਚੇ। ਜਾ ਕੇ ਦੇਖਿਆ ਜੋ ਕਿ ਕੁੜੀ ਦੇ ਘਰ ਵਾਲੇ ਵੀ ਆ ਚੁੱਕੇ ਸੀ ਤੇ ਮੌਕੇ ਤੇ ਥਾਣਾ ਕੈਂਟ ਦੀ ਪੁਲਿਸ ਵੀ ਮੌਜੂਦ ਸੀ। ਤੇ ਲੋਕਾਂ ਦੇ ਦੱਸਣ ਮੁਤਾਬਕ ਸੰਦਿਗਧ ਹਾਲਤਾਂ ਦੇ ਵਿੱਚ ਕੁੜੀ ਦੀ ਮ੍ਰਿਤੂ ਹੋਈ ਹੈ ਜੀ।
ਤੁਹਾਡਾ?
ਮਿੱਠੂ ਸਿੰਘ ਜੀ।
ਕੀ ਲੱਗਦੀ ਹੈ ਜੀ ਲੜਕੀ ਮਰੀ ਹੈ?
ਇਹ ਲੜਕੀ ਮੇਰੀ ਭੈਣ ਹੈ ਜੀ।
ਕੀ ਮਾਮਲਾ ਹੋਇਆ ਜਿਹੜਾ ਲੱਗਦਾ?
ਇਹ ਮਾਮਲਾ ਕੀ ਹੋਇਆ ਜੀ, ਇਹਨਾਂ ਨੇ ਪਹਿਲਾਂ ਤਾਂ ਪੈਲਸ ਦਾ ਰੌਲਾ ਪਿਆ ਜੀ ਵੀ ਅਸੀਂ ਗਰੀਬ ਹੈ, ਕੁੜੀ ਆਈਲੈਟਸ ਕਰਾਇਆ ਸੀ ਤੇ ਅਸੀਂ ਕਹੋ ਕਈ ਪੈਲਸ ਸਾਨੂੰ ਚਾਹੀਦਾ ਜੀ। ਫਿਰ ਅਸੀਂ ਪੈਲਸ ਵਿਚੋਲੇ ਨੂੰ ਵੀ ਅਸੀਂ ਸੱਦ ਲਿਆ ਵੀ ਆਪਾਂ ਤਾਂ ਇਹਨਾਂ ਪੈਲਸ ਕਰਿਆ ਨਹੀਂਗਾ। ਫਿਰ ਇਕੱਠੇ ਹੋਏ ਸਾਰੇ ਘਰ ਬੈਠੇ, ਘਰ ਇਕੱਠੇ ਹੋ ਕੇ ਗੱਲਬਾਤ ਕਰੀ ਵੀ ਚੱਲ ਪੈਲਸ ਕਰ ਲਓ ਤੇ ਆਪਾਂ ਕਬੀਲਦਾਰ ਬੰਦੇ ਹੁੰਦੇ ਆ। ਫਿਰ ਅਸੀਂ ਪੈਲਸ ਕਰ ਲਿਆ। ਫਿਰ ਇਹਨਾਂ ਦਾ ਕਹਿੰਦੇ ਜੀ ਏਸੀ ਚਾਹੀਦਾ ਜੀ ਸਾਨੂੰ। ਬਹੁਤ ਗੱਲਾਂ ਇਹਨਾਂ ਨੇ ਸਾਡੇ ਨਾਲ ਸੂਚੀਆਂ ਕਰੀਆਂ। ਫਿਰ ਇਹ ਮੀਟ ਸਿਆਲ ਦਾ ਧਰ ਕੇ ਖਾਧਾ ਅੱਡ।
ਪੈਲਸ?
ਹਾਂ। ਫਿਰ ਅਸੀਂ ਕਿਹਾ ਵੀ ਤੁਹਾਨੂੰ ਮੀਟ ਅਸੀਂ ਦੇ ਦਿੰਦੇ ਹਾਂ ਬਈ, ਔਖੇ ਔਖੇ ਹੋਰ ਮਜ਼ਦੂਰੀ ਆ ਸਾਡੀ। ਸਾਡੀ ਬੇਇੱਜ਼ਤੀ ਹੋਈ, ਸਾਡੇ ਬਹੁਤ ਅਫਸਰ ਨੇ ਸਾਡੀ ਬੇਇੱਜ਼ਤੀ ਹੋਈ ਜੀ, ਕਹਿੰਦੇ ਬਹੁਤ ਬਹੁਤ ਜ਼ਿਆਦਾ ਕਹਿੰਦੇ।
ਹੁਣ ਕੀ ਹੋਇਆ ਫਿਰ? ਕੁੜੀ ਕੇਸ ਕਰਦੀ ਕੀ?
ਹੈ?
ਹੁਣ ਕੁੜੀ ਨੇ ਕੀ ਹੋਇਆ?
ਹਾਂ।
ਹੁਣ ਕੁੜੀ ਨੇ ਕੀ ਹੋਇਆ? ਹੁਣ ਕੁੜੀ ਦੇ ਨਾਲ ਕੋਈ ਕੇਸ ਨੇ ਕਿਸ ਤਰ੍ਹਾਂ ਦਾ ਕੀ ਸੀਗਾ?
ਉਹ ਕੇਸ ਕਰਦੇ ਬਹੁਤ ਜ਼ਿਆਦਾ ਕੁੱਟਦੀ ਮਾਰਦੀ ਸੀ ਸੱਸ ਤੇ ਮੁੰਡਾ, ਪੁੱਛਦੇ ਨਹੀਂ ਸੀ ਕੋਈ, ਕੁੱਟਾ ਮਾਰਦਾ ਨਹੀਂ ਸਿਰ ਚ ਕੁੜੀ ਦੇ।
ਬਾਅਦ ਫਿਰ ਕੀ ਹੋਇਆ?
ਅਸੀਂ ਫਿਰ ਉਹਨੇ ਕੁੜੀ ਦਾ ਗਲ ਘੁੱਟਿਆ, ਗਲ ਚ ਨਿਸ਼ਾਨ ਆ, ਦੇਖੋ ਅੰਦਰ ਜਾ ਕੇ ਅਸੀਂ ਦੇਖਿਆ, ਜਾ ਕੇ ਉਹਨੇ ਘਰੋਂ ਲੈ ਘਰੇ ਲੈ ਗਏ ਜੀ।
ਕੀ ਮੰਗ ਕਰਦੇ ਹੋ?
ਹੈ?
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਾਰਵਾਈ ਘਰ ਦਾ ਹੀ ਕਰਦੇ ਜੀ, ਖੇਤੀਬਾੜੀ ਕਰਦੇ, ਦਿਹਾੜੀ ਕਰਦੇ ਆ।
ਹਾਂ। ਕੰਮ ਕੀ ਮੰਗਦੇ ਹੋ? ਕਾਰਵਾਈ ਕਿਹੋ ਜਿਹੀ ਮੰਗਦੇ ਹੋ?
ਸਜ਼ਾ ਮੰਗਦੇ ਆ।
ਕਾਰਵਾਈ ਕਿਹੋ ਜਿਹੀ ਦੀ ਮੰਗ ਕਰਦੇ ਹੋ?
ਕਾਰਵਾਈ ਜੀ ਹੁਣ ਤੇ ਅਸੀਂ ਤਾਂ ਸਾਡੀ ਕੁੜੀ ਦਾ ਸ਼ਾਇਦ ਕੇਸ ਪਾਇਆ ਚਾਹੀਦਾ ਇਹਨਾਂ ਦੇ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ, ਪਿੰਡ ਕਾਤੋਂ ਹੈ ਜੀ।
ਕੀ ਲੱਗਦੀ ਕੋਈ ਲੜਕੀ ਤੁਹਾਡੀ?
ਮੇਰੀ ਸਾਲੀ ਲੱਗਦੀ ਸੀ ਜੀ, ਛੋਟੀ ਸਾਲੀ।
ਕੀ ਮਾਮਲਾ ਹੋਇਆ ਜਿਹੜਾ?
ਕੁੜੀ ਦਾ ਜੀ ਬਸ ਦਾਜ ਮੰਗਦੇ ਸੀਗੇ, ਤੰਗ ਪਰੇਸ਼ਾਨ ਕਰਦੇ ਸੀਗੇ ਕੁੜੀ ਨੂੰ ਤੇ ਅੱਜ ਉਹਦਾ ਮਤਲਬ ਕਤਲ ਕਰ ਦਿੱਤਾ ਗਿਆ।
ਕਿੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ 2 ਮਹੀਨੇ ਹੋਏ ਜੀ।
ਕਿਸ ਤਰ੍ਹਾਂ ਦਹੇਜ ਦੀ ਮੰਗ ਕੀਤੀ ਹੈ?
ਦਹੇਜ ਦੀ ਮੰਗ ਪਹਿਲਾਂ ਤਾਂ ਜੀ ਇਹਨਾਂ ਨੇ ਕਿਹਾ ਵੀ ਸਾਨੂੰ ਪੈਲਸ ਚਾਹੀਦਾ ਵਧੀਆ, ਠੀਕ ਹੈ, ਵੀ ਸਾਡਾ ਇੰਨਾ ਇਕੱਠ ਹੋਊਗਾ, ਸਾਡੇ ਮੁਲਾਜ਼ਮ ਆਉਣੇ ਆ, ਜੇ ਉਹ, ਸਾਨੂੰ ਦਾਰੂ ਵੀ ਚਾਹੀਦੀ ਹੈਗੀ। ਇਹਨਾਂ ਕਿਹਾ ਵੀ ਦਾਰੂ ਤਾਂ ਅਸੀਂ ਨਹੀਂ ਦੇ ਸਕਦੇ ਜੀ, ਠੀਕ ਹੈ, ਬਟ ਇਹਨਾਂ ਨੇ ਉਹ ਵੀ ਆਪਣੀ ਮੰਗ ਪੂਰੀ ਕੀਤੀ ਹੈ ਜੀ। ਦਾਰੂ ਮੀਟ ਸਾਰਾ ਕੁਝ ਇਹਨਾਂ ਨੇ ਕਰਿਆ ਹੈ ਜੀ ਤੇ ਉਸ ਤੋਂ ਬਾਅਦ ਹੋਰ ਬਹੁਤ ਚੀਜ਼ਾਂ ਦੀ ਮੰਗ ਕੀਤੀ ਹੈ ਜੀ। ਉਹ ਕੁੜੀ ਨੂੰ ਕੀ ਕੀ ਪਰੇਸ਼ਾਨੀਆਂ ਕਰਦੇ ਰਹੇ ਹੈਗੇ, ਉਹ ਅਸੀਂ ਦੱਸ ਨਹੀਂ ਸਕਦੇ ਜੀ। ਉਹ ਉਹਦੇ ਆਪਦੇ ਤੱਕ ਹੀ ਸੀਮਿਤ ਸੀਗੀਆਂ ਜੀ, ਉਹਨੇ ਸਾਡੇ ਤੱਕ ਇਹ ਗੱਲ ਪਹੁੰਚਾਈ ਨਹੀਂ ਹੈਗੀ ਮੈਨੂੰ ਇਹ ਕੁਛ ਕਰਦੀ ਸੀ, ਪਰ ਤੰਗ ਕਰਦੇ ਸੀ ਇਹ ਜ਼ਰੂਰ ਦੱਸਦੀ ਸੀਗੀ। ਹਲੇ ਬੱਚੀ ਸੀਗੀ ਛੋਟੀ ਜੀ, 21 ਸਾਲ ਦੀ ਉਮਰ, 21 22 ਸਾਲ ਦੀ ਉਮਰ ਸੀਗੀ ਜੀ, ਕੋਈ ਦੱਸ ਵੀ ਨਹੀਂ ਪਾ ਰਹੀ ਸੀ, ਉਹਨੂੰ ਕਿਹੜਾ ਪਤਾ ਸੀਗਾ। ਆਈਲੈਟਸ ਕੀਤਾ ਸੀ, ਬਾਹਰ ਜਾਣਾ ਸੀ ਇਹਨਾਂ ਨੇ ਤਾਂ ਬਸ ਇਹੀ ਸੀ ਵੀ ਬਾਹਰ ਜਾਣਾਗਾ। ਪਹਿਲਾਂ ਇਹਨਾਂ ਨੇ ਕਿਹਾ ਵੀ ਜੀ ਖਰਚਾ ਖੁਰਚਾ ਸਾਰਾ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ, ਹੁਣ ਸਾਰੀਆਂ ਚੀਜ਼ਾਂ ਤੋਂ ਬਦਲ ਰਿਹਾ ਜੀ ਬਸ, ਤੇ ਅੱਜ ਇਹ ਕਰ ਦਿੱਤਾ ਗਿਆ ਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਕੀ?
ਮੈਂ ਭਦੌੜ ਤੋਂ ਐਮਸੀ ਸ਼ੋਕੀ ਰਾਮ, ਮੀਤ ਨਗਰ ਕੌਂਸਲ ਭਦੌੜ। ਸਾਡੇ ਇੱਕ ਲੜਕੀ ਇੱਥੋਂ ਵਿਆਹੀ ਸੀ ਭਦੌੜ ਤੋਂ, ਬਾਬਾ ਫਰੀਦ ਕਲੋਨੀ ਚ। ਕੁੜੀ ਦਾ ਨਾਂ ਸੀ ਅਰਸ਼ਦੀਪ ਕੌਰ। ਕੁਛ 2 ਮਹੀਨੇ ਪਹਿਲਾਂ ਵਿਆਹ ਹੋਇਆ ਸੀ।
ਜੋ ਕਿ ਉਹਦੇ ਸਹੁਰਾ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਦੇ ਰਹੇ ਨੇ, ਜਿਹਦੇ ਕਾਰਨ ਅੱਜ ਉਸ ਦੀ ਮੌਤ ਹੋ ਗਈ। ਮੌਤ ਕੀ ਮੌਤ ਨਹੀਂ ਹੋਈ, ਉਹਨਾਂ ਨੇ ਕਤਲ ਕੀਤਾ, ਜਿਹਦੇ ਵਿੱਚ ਉਹਦਾ ਸਹੁਰਾ ਪਰਿਵਾਰ, ਸੱਸ, ਸਹੁਰਾ ਔਰ ਨੰਦ ਤੇ ਉਸਦੇ ਘਰ ਵਾਲਾ, ਇਹ ਚਾਰੇ ਹੀ।
ਪਤਾ ਲੱਗਿਆ ਵੀ ਕਤਲ ਕੀਤਾ ਗਿਆ?
ਕਿਉਂਕਿ ਅਸੀਂ ਉੱਥੇ ਜਦੋਂ ਗਏ, ਸਾਰੇ ਪੁਲਿਸ ਨਾਲ ਲੈ ਕੇ ਗਏ ਆ, ਪੁਲਿਸ ਦੇ ਵੀ ਵੈਰੀਫਾਈ ਹੋਈ ਆ, ਪੁਲਿਸ ਨੇ ਵੀ ਸਾਰਾ ਕੁਝ ਕੀਤਾ ਹੈ ਵੀ ਉਹ ਕਿਤੇ ਤਾਂ ਦੱਸਦੇ ਨੇ ਵੀ ਮੈਂ ਲਾਈ ਆ, ਕਿਤੇ ਉਹ ਕਹਿੰਦੇ ਵੀ ਸੱਸ ਕਹਿੰਦੀ ਮੈਂ ਲਾਈ, ਕਿਤੇ ਕਹਿੰਦਾ ਸਹੁਰਾ ਮੈਂ ਲਾਇਆ, ਕਿਤੇ ਕਹਿੰਦਾ ਵੀ ਘਰ ਵਾਲਾ ਕਹਿੰਦਾ ਮੈਂ ਲਾਇਆ, ਪਰ ਉਹਨਾਂ ਦੇ ਆਪਸ ਵਿੱਚ ਕੋਈ ਬਿਆਨ ਨਹੀਂ ਮਿਲੇ। ਅਸੀਂ ਉੱਥੇ ਗਏ ਜਦੋਂ ਮੈਂ ਨਾਲ ਗਿਆ, ਪੁਲਿਸ ਦੇ ਨਾਲ ਗਿਆ, ਸਾਨੂੰ ਉਹਨਾਂ ਦੇ ਕੋਈ ਬਿਆਨ ਨਹੀਂ ਮਿਲਦੇ ਦਿਸੇ। ਜੋ ਉਸ ਟੇਬਲ ਤੇ ਕਿਹਾ ਵੀ ਇਸ ਟੇਬਲ ਤੇ ਚੜ੍ਹ ਕੇ ਕੁੜੀ ਨੇ ਮੌਤ ਫਾਹਾ ਲਿਆ, ਉਸ ਟੇਬਲ ਤੇ ਵੀ ਕੋਈ ਨਿਸ਼ਾਨ ਨਹੀਂ। ਜਦੋਂ ਉਸੇ ਟੇਬਲ ਤੇ ਚੜ੍ਹ ਕੇ ਮੁਲਾਜ਼ਮ ਨੇ ਦੇਖਿਆ ਤਾਂ ਉਸ ਟੇਬਲ ਤੇ ਨਾਲ ਦੀ ਨਾਲ ਬੂਟਾਂ ਦੇ ਨਿਸ਼ਾਨ ਪੈ ਗਏ। ਜਦੋਂ ਪੱਖੇ ਦੇ ਕਿਹਾ ਵੀ ਇਹ ਪੱਖੇ ਦੇ, ਅਸੀਂ ਕਿਹਾ ਵੀ ਮੁਲਾਜ਼ਮ ਨੇ ਕਿਹਾ ਵੀ ਇਹ ਚੁੰਨੀ ਦੇ ਦਿਓ, ਉਹਨਾਂ ਨੇ ਕੋਈ ਚੁੰਨੀ ਨਹੀਂ ਦਿੱਤੀ। ਉਸੇ ਪੱਖੇ ਤੇ ਮਿੱਟੀ ਦਾ ਗਰਦਾ ਸੀ, ਤਾਂ ਜਦੋਂ ਮੁਲਾਜ਼ਮ ਹੱਥ ਲਾਉਣ ਦੇ ਉਹ ਗਰਦਾ ਝੜਿਆ। ਜਦੋਂ ਉਹ ਚੁੰਨੀ ਦਾ ਨਿਸ਼ਾਨ ਹੁੰਦਾ ਤਾਂ ਉੱਥੇ ਗਰਦਾ ਪਹਿਲਾਂ ਹੀ ਝੜਿਆ ਹੋਣਾ ਚਾਹੀਦਾ ਸੀ, ਉਹ ਕੋਈ ਉਹਦੇ ਤੇ ਗਰਦਾ ਨਹੀਂ ਝੜਿਆ ਸੀ। ਸਾਨੂੰ ਇਹ ਆ ਵੀ ਸਾਨੂੰ ਇਹ ਨਹੀਂ, ਸਾਨੂੰ ਸ਼ੱਕ ਨਹੀਂ, ਅਸੀਂ ਹਕੀਕਤ ਨਾਲ ਕਹਿ ਸਕਦੇ ਹਾਂ, ਦਾਅਵੇ ਨਾਲ ਕਹਿ ਸਕਦੇ ਹਾਂ ਵੀ ਇਹ ਕੁੜੀ ਦਾ ਇਹਨਾਂ ਨੇ ਕਤਲ ਕੀਤਾ।
ਕਿਉਂ ਕਤਲ ਕਰਿਆ? ਕਾਰਨ ਕੀ ਸੀ?
ਕਾਰਨ ਇਹ ਸ਼ੁਰੂ ਤੋਂ ਹੀ ਤੰਗ ਪਰੇਸ਼ਾਨੀ ਕਰਦੇ ਰਹੇ ਨੇ ਜੀ। ਦਾਜ ਦੀ ਕਿਤੇ ਦਾਜ, ਕਿਤੇ ਸੁਸਾਈਡ ਦਾ, ਇਹ ਕਿਤੇ ਕੁਛ ਵਿਆਹ ਬਾਰੇ, ਕਿਤੇ ਕੁਛ, ਇਹ ਤੰਗ ਪਰੇਸ਼ਾਨੀ ਕਰਦੇ ਰਹੇ ਨੇ। ਹੁਣ ਪਿੱਛੇ ਕੁੜੀ 19 ਨੂੰ, 19 ਤਰੀਕ ਨੂੰ ਸਾਡੇ ਪਿੰਡ ਆਈ, ਹੱਸਦੀ ਖੇਡਦੀ ਗਈ ਆ ਤੇ ਹੱਸਦੀ ਖੇਡਦੀ ਨੂੰ ਲੈ ਕੇ ਗਿਆ ਪ੍ਰਾਹੁਣਾ, ਹੱਸਦੀ ਖੇਡਦੀ ਨੂੰ ਛੱਡ ਕੇ ਗਿਆ। ਅੱਜ ਵੀ ਕੁੜੀ ਨੇ 1 ਵਜੇ ਦੇ ਕਰੀਬ ਵੀਡੀਓ ਕਾਲ ਕਰਤੀ ਆ ਤੇ ਸ਼ਾਮ ਨੂੰ ਸਾਨੂੰ ਪਤਾ ਲੱਗਿਆ ਵੀ ਕੁੜੀ ਦਾ ਕਤਲ ਹੋ ਗਿਆ। ਅਸੀਂ ਬੇਨਤੀ ਚਾਹੁੰਦੇ ਹਾਂ, ਮੰਗਦੇ ਵਿਆਹ ਵੇਲੇ ਵੀ, ਵਿਆਹ ਵੇਲੇ ਤੇ ਹੀ ਕੁਝ ਚੱਲੀ ਜਾਂਦਾ, ਪਰ ਕੁੜੀ ਦਾ ਕਾਰਨ, ਕੁੜੀ ਦੀ ਆਈਲੈਟਸ ਕਰੀ ਵੀ ਸੀ ਜੀ।
ਵਿਆਹ ਵੇਲੇ ਕਿਸ ਤਰ੍ਹਾਂ ਦਾ ਕੋਈ ਹੋਇਆ ਸੀ ਹੰਗਾਮਾ, ਗੱਲ ਕਰੀਏ?
ਇਹਨਾਂ ਦਾ ਕਾਰਨ ਸੀ ਵੀ ਬਾਹਰ ਜਾਣ ਦਾ। ਉਹਨਾਂ ਦਾ ਮੁੱਦਾ ਸੀ ਇੱਥੋਂ ਤੱਕ ਸਾਡਾ ਮੁੰਡਾ ਬਾਹਰ ਪਹੁੰਚ ਜਾਵੇ, ਬਸ ਉਹਨਾਂ ਦਾ ਮੁੱਦਾ ਇਹ ਸੀ। ਪੈਸੇ ਵੀ ਉਹਨਾਂ ਦੇ, ਸਾਡੇ ਪਿੰਡ ਵਾਲਾ ਗਰੀਬ ਬੰਦਾ ਚੁੱਕ ਚੁਕਾ ਕੇ ਉਹਨੇ 27-28 ਲੱਖ ਰੁਪਇਆ ਲਾ ਵੀ ਦਿੱਤਾ ਵਿਆਹ ਤੇ ਵੀ। ਵਿਆਹ ਵੀ ਉਹਨਾਂ ਨੇ ਕਿਹਾ ਵੀ ਚੰਗੇ ਪੈਸੇ 'ਚ ਕਰੋ, ਏਸੀ ਪੈਲਸ 'ਚ ਕਰੋ।
ਮਾਸੀ ਦਾ ਲੜਕਾ ਨਾਲ ਸੀ, ਸਾਡੇ ਗਏ।
ਏਸੀ ਪੈਲਸ 'ਚ ਕਰੋ। ਉਹਨਾਂ ਨੇ ਸਾਡੀ ਕੋਈ ਫੇਰ ਵੀ ਸਾਡੀ ਉਹ ਕਦਰ ਨਹੀਂ ਕੀਤੀ। ਜਿੰਨਾ ਅਸੀਂ ਰੁਪਈਆ ਲਾਇਆ, ਜਿੰਨਾ ਕੁਛ ਕੀਤਾ, ਉਹ ਕੋਈ ਕਦਰ ਨਹੀਂ ਕਰੀ। ਅਸੀਂ ਤਾਂ ਇਹੀ ਆਸ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹਨਾਂ ਤੇ ਪਰਚਾ ਹੋਵੇ ਜੀ, ਇਹਨਾਂ ਤੇ 302 ਲੱਗਣੀ ਚਾਹੀਦੀ ਹੈ, ਕਿਉਂ ਕੁੜੀ ਦੇ ਨਾਲ ਇਹਨਾਂ ਨੇ ਧੱਕਾ ਕਰਕੇ ਮਾਰੀ ਆ ਕੁੜੀ। ਅਸੀਂ ਤਾਂ ਇਹੀ ਇਨਸਾਫ ਮੰਗਦੇ, ਇਹਨਾਂ ਨੂੰ ਪਰਚਾ ਦਰਜ ਹੋਣਾ ਚਾਹੀਦਾ ਜੀ।